ਹੁਣ ਸਾਡੇ ਨਾਲ ਓਨਰ ਮੌਜੂਦ ਨੇ ਰਜਤ ਜੀ, ਆਪਾਂ ਉਹਨਾਂ ਨਾਲ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਸਭ ਤੋਂ ਪਹਿਲਾਂ ਤਾਂ ਅੱਜ ਦੱਸੋ ਕਿ ਜਿਹੜੀ ਐਗਜ਼ੀਬਿਸ਼ਨ ਦਾ ਦੂਸਰਾ ਦਿਨ ਹੈ, ਰਿਸਪੌਂਸ ਕੀ ਰਿਹਾ ਵਾ ਕਸਟਮਰ ਦਾ ਸਰ?
ਸਰ, ਕਸਟਮਰ ਦੀ ਫੁੱਟਫਾਲਿੰਗ ਤਾਂ ਅੱਛੀ ਹੈਗੀ ਹੈ, ਲੇਕਿਨ ਮੇਨ ਗੱਲ ਹੈਗੀ ਕਿ ਪ੍ਰੋਡਕਟ ਨੂੰ ਦੇਖ ਕੇ ਅਟਰੈਕਸ਼ਨ ਕਸਟਮਰ ਦੀ ਕਾਫੀ ਅੱਛੀ ਆ ਰਹੀ ਹੈ।
Okay.
ਔਰ ਪ੍ਰੋਡਕਟ ਇਸ ਤਰ੍ਹਾਂ ਦੇ ਨੇ ਕਿ ਕਸਟਮਰ ਅਟਰੈਕਟ ਹੋ ਕੇ ਲਾਈਕ ਕਰ ਰਿਹਾ ਹੈ।
ਲਾਈਕ ਕਰ ਰਿਹਾ।
ਇਹ ਪ੍ਰੋਡਕਟ ਇਸ ਤਰ੍ਹਾਂ ਦੇ ਆਪਣੇ ਕੋਲ ਆਪਾਂ ਲੈ ਕੇ ਆਏ ਹਾਂ। ਮੈਂ ਤੁਹਾਨੂੰ ਪ੍ਰੋਡਕਟ ਨੂੰ ਇੰਟਰੋਡਿਊਸ ਕਰਵਾਉਣਾ। ਐਗਜ਼ਾਮਪਲ, ਆਪਾਂ ਸਟਾਰਟਿੰਗ ਤੋਂ ਇਧਰੋਂ ਸਟਾਰਟ ਕਰਦੇ ਹਾਂ।
ਹਾਂਜੀ ਸਰ।
ਇਹ ਆਪਣਾ ਮੈਟਲ ਡੋਰ ਸੀਰੀਜ਼ ਪ੍ਰੋਡਕਟ ਹੈਗਾ।
ਓਕੇ।
ਇਹ ਸਟੀਲ ਦਾ ਡੋਰ ਹੈ, ਸਟੀਲ ਦੀ ਚੁਗਾਠ ਹੈਗੀ ਹੈ।
ਹਾਂਜੀ।
ਕੰਪਲੀਟ ਸੈਟ ਆਪਾਂ ਨੂੰ ਮਿਲੇਗਾ। ਇਹ ਜਿਸ ਤਰ੍ਹਾਂ ਟੂ ਇਨ ਵਨ ਆਪਸ਼ਨ ਹੈਗਾ।
Okay.
ਇਹ ਪ੍ਰੋਡਕਟ ਵੁਡਨ ਦੇ ਵਿੱਚ ਪੋਸੀਬਲ ਨਹੀਂ ਹੈਗਾ, ਲੇਕਿਨ ਇਹ ਮੈਟਲ ਦੇ ਵਿੱਚ ਆਪਾਂ ਕਸਟਮਾਈਜੇਸ਼ਨ ਆਪਣੀ ਏਦਾਂ ਦੀ ਆ ਰਹੀ ਹੈ।
ਓਕੇ।
ਇਹਦੇ ਵਿੱਚ ਵਿੱਚ ਹੀ ਆਪਣਾ locks, metal paint, complete set ਆਪਾਂ ਦੇ ਰਹੇ ਹੈਗੇ ਆ। ਐਗਜ਼ਾਮਪਲ, ਇਹ ਵਾਲੇ ਸੈਟਸ ਜਿਸ ਤਰ੍ਹਾਂ ਸੱਤ ਬਾਈ ਤਿੰਨ ਦਾ ਸੈਟ ਹੈ, ਪੱਚੀ ਹਜ਼ਾਰ ਦਾ ਅਪਰੋਕਸੀਮੇਟਲੀ ਆ ਜਾਂਦਾ ਹੈ।
ਅੱਛਾ ਸਰ, ਮੈਂ ਇੱਕ ਮਿੰਟ ਇਹਦੇ ਬਾਰੇ ਧਿਆਨ ਨਾਲ। ਅਹ ਸਰ ਜੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਸਟੀਲ ਦਾ ਵਾ, ਇਹ ਕਿੰਨਾ ਕੁ ਕੋਸਟਲੀ ਹੈਗਾ ਸਰ ਜੀ?
ਜੀ।
ਆਪਾਂ ਆਮ ਦਰਵਾਜ਼ੇ ਦੀ ਗੱਲ ਕਰੀਏ, ਉਹਦੇ ਵਿੱਚ ਕਿੰਨਾ ਕੁ ਫਰਕ ਹੈ ਸਰ, ਪਲੀਜ਼?
ਜਿਵੇਂ ਜਿਹੜੇ ਆਮ ਡੋਰ ਹੈਗੇ ਨੇ, ਉਹ ਆਪਾਂ ਦੇਖੀਏ ਕਿ ਅਗਰ ਮੈਟਲ ਦੇ ਵਿੱਚ ਜਾਈਏ ਤੇ ਮੈਟਲ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਡਕਟ ਪਲੇਨ ਹੁੰਦੇ ਹੈਗੇ ਨੇ।
ਹਾਂਜੀ। ਹੂੰ। Okay, sir.
ਇਹ ਸੀਐਨਸੀ ਪੈਨਲ ਪ੍ਰੋਡਕਟ ਆ ਗਿਆ।
ਹੂੰ।
ਬੜਾ ਅੱਛਾ ਰਾਇਲ ਪ੍ਰੋਡਕਟ ਹੈਗਾ ਔਰ ਅੱਛੀ ਕਾਸਟ ਦੇ ਵਿੱਚ ਆ ਜਾਂਦਾ ਹੈਗਾ।
ਠੀਕ ਹੈ ਜੀ।
ਇਹ ਨਾਰਮਲ ਰੇਂਜ ਦੇ ਵਿੱਚ ਜਿਸ ਤਰ੍ਹਾਂ ਆਪਣਾ ਅਠਾਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਜਿਹੜੇ ਬਿਲਕੁਲ ਬੇਸਿਕ ਕੋਰ ਮਾਡਲ ਹੈ। ਕੁਝ ਇਸ ਤਰ੍ਹਾਂ ਦੇ ਮਾਡਲ ਪੱਚੀ ਹਜ਼ਾਰ ਦੇ ਆ ਜਾਂਦੇ ਹੈਗੇ। ਡਿਪੈਂਡ ਕਰਦਾ ਆਪਾਂ ਮਾਡਲ ਕਿਸ ਤਰ੍ਹਾਂ ਦਾ ਲੈ ਰਹੇ ਹੈਗੇ ਆ।
ਅਹ ਤੇ ਲਾਈਫ ਦੀ ਗੱਲ ਕਰੀਏ ਸਰ ਆਪਾਂ, ਇਹਦੀ ਲਾਈਫ ਕਿੰਨੀ ਕੁ ਹੋਏਗੀ ਸਰ ਜੀ?
ਟਰਮਾਈਟ ਵਾਟਰ ਦਾ ਕੋਈ ਅਟੈਕ ਨਹੀਂ ਹੈ ਇਹਨੂੰ।
Okay.
ਇਹਦੀ ਲਾਈਫ ਟਾਈਮ ਗਾਰੰਟੀ ਰਹੇਗੀ ਟਰਮਾਈਟ ਵਾਟਰ ਦੀ।
Lifetime। ਠੀਕ ਹੈ ਜੀ।
ਔਰ ਲੌਕਸ ਦਾ ਵੀ ਸੋਲੂਸ਼ਨ ਇਹਦਾ ਨਾਲ ਮਿਲੇਗਾ ਆਪਾਂ ਨੂੰ। ਲੌਕਸ ਦੀ ਪੰਜ ਇਅਰਸ ਦੀ ਗਾਰੰਟੀ।
ਤੇ ਇਹ ਸਰ, ਜਿਸ ਤਰ੍ਹਾਂ ਕਿ ਇਹ ਅ, ਸਨਮਾਈਕਾ ਉੱਪਰ ਲੱਗਾ ਹੋਇਆ ਹੈ ਨਾ ਕਲਰ?
ਜੀ। ਨਹੀਂ, ਇਹ ਸਨਮਾਈਕਾ ਨਹੀਂ ਹੈ ਜੀ, ਇਹ ਮੈਟਲ ਦੇ ਉੱਪਰ ਪਾਊਡਰ ਕੋਟਿੰਗ ਹੁੰਦੀ ਹੈ।
ਉਹ ਤੇ ਇਹਦਾ ਕੋਈ ਉਤਰਨ ਦਾ ਡਰ ਤਾਂ ਨਹੀਂ ਸਰ? ਕੋਈ ਸਮੇਂ ਬਾਅਦ ਜਿਹੜਾ ਡਲ ਹੋ ਜਾਂਦਾ, ਫਿੱਕਾ ਹੋ ਜਾਂਦਾ?
ਡਲ ਨਹੀਂ ਹੋਏਗਾ। ਇਹਦਾ ਜਿਹੜਾ ਹੈਗਾ ਇਨਡੋਰ ਲਗਾਉਣ ਵਾਲਾ ਪ੍ਰੋਡਕਟ ਹੈਗਾ। ਅਗਰ ਇਹਦੇ ਉੱਪਰ ਬਾਈ ਚਾਂਸ ਤੁਸੀਂ ਆਊਟਡੋਰ ਤੇ ਲਗਾਉਂਦੇ ਹੋ ਤੇ ਰੀਪੇਂਟੇਬਲ ਹੈਗਾ।
ਠੀਕ ਹੈ ਸਰ, ਹੋਰ ਦੱਸੋ ਸਰ, ਹੋਰ ਕੀ ਤੁਹਾਡੇ ਕੋਲ ਖਾਸ?
ਇਹ ਵਾਲੇ ਪ੍ਰੋਡਕਟਸ ਆ ਜਾਂਦੇ ਜੀ ਸੀਐਨਸੀ ਐਚਡੀਐਮਆਰ ਦੇ ਵਿੱਚ।
Okay.
ਇਹਦੇ ਉੱਪਰ ਅਗਰ ਆਪਾਂ ਡੀਕੋ ਪੇਂਟ ਕਰਾਉਂਦੇ ਹਾਂ ਤੇ ਇਹ ਲੁੱਕ ਬਣ ਜਾਂਦੀ ਹੈਗੀ ਹੈ।
ਓਕੇ ਸਰ, ਡੀਕੋ ਪੇਂਟ ਮਤਲਬ ਸਰ?
ਡੀਕੋ ਪੇਂਟ ਮਤਲਬ ਜਿਸ ਤਰ੍ਹਾਂ ਤੁਸੀਂ ਫਿਨਿਸ਼ ਦੇਖੋ, Finish ਜਿਹੜੀ ਹੈਗੀ ਉੱਪਰ ਡੀਕੋ ਪੇਂਟ ਹੋ ਰੱਖਿਆ ਹੋਇਆ ਹੈ।
Okay. ਓਕੇ ਸਰ।
ਇਹਦੇ ਤੇ ਜਿਹੜਾ ਆਪਾਂ ਪੈਨਲ ਵਰਕ ਕੀਤਾ ਹੋਇਆ ਹੈ, ਇਹ ਜਿਸ ਤਰ੍ਹਾਂ ਕਲਾਸਿਕ ਟੱਚ ਨੂੰ ਆਪਾਂ ਕਰ ਕੀਤਾ ਹੈ ਪ੍ਰੋਡਕਟ ਦੇ ਵਿੱਚ। ਅਗਰ ਆਪਾਂ ਕਲਾਸਿਕ ਟੋਨ ਲੈਣੀ ਹੈ ਦਰਵਾਜ਼ੇ ਦੀ ਤੇ ਆਪਣੀ ਗ੍ਰੇਸ ਬਣ ਜਾਏਗੀ।
Okay sir.
Pricing wise ਅਗਰ ਆਪਾਂ ਦੇਖੀਏ ਤੇ ਜਿਹੜਾ ਇਹ ਵਾਲੇ ਪ੍ਰੋਡਕਟ ਹੈਗੇ ਨੇ, ਤੇ ਸਾਢੇ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਜਾਂਦੇ ਆ ਇਸ ਤਰ੍ਹਾਂ ਦੇ ਮੋਲਡਡ ਪੈਨਲ ਦੇ ਵਿੱਚ।
ਸਰ, ਜਿਸ ਤਰ੍ਹਾਂ ਕਿ ਇਹ ਇੱਕ ਦਰਵਾਜ਼ੇ ਦਾ ਅਹ, ਤੁਹਾਡੇ ਪਹਿਲਾਂ ਗੱਲ ਗੱਲ ਕੀਤੀ ਸੀ ਤੁਹਾਡੇ ਸਟਾਫ ਮੈਂਬਰ ਨਾਲ, ਉਹਨਾਂ ਨੇ ਪੰਜ ਤੋਂ ਸਾਢੇ ਪੰਜ ਹਜ਼ਾਰ ਦੱਸਿਆ ਸੀਗਾ ਇਹਦਾ ਪ੍ਰਾਈਸ।
ਜੀ।
ਤੇ ਕਈ ਦਰਵਾਜ਼ੇ ਮੈਂ ਉਹਨਾਂ ਦੇ ਦੱਸੇ ਪੰਦਰਾਂ ਤੋਂ ਵੀਹ ਹਜ਼ਾਰ ਦੇ।
ਜੀ।
ਸਰ, ਪੰਜ ਤੋਂ ਸਾਢੇ ਪੰਜ ਜਿਹੜਾ ਚੀਪ ਪ੍ਰਾਈਸ ਹੈਗਾ, ਇਹਦੇ ਵਿੱਚ ਸਰ ਜੀ ਅਹ, ਕੋਈ ਅਹ, ਕਮੀ ਪੇਸ਼ੀ ਕੀ ਹੈਗੀ ਹੈ ਸਰ ਜੀ? ਜਿਸ ਤਰ੍ਹਾਂ ਕੋਈ ਅਹ, ਸਿਉਂਕ ਲੱਗਣ ਦਾ ਡਰ ਜਾਂ ਕੁਝ ਸਮੇਂ ਬਾਅਦ ਡਲ ਹੋਣ ਦਾ ਡਰ ਜਾਂ ਕੋਈ ਪਾਣੀ ਜਿਹੜਾ ਵੁੱਡ ਜਿਹੜਾ ਫੁੱਲ ਜਾਂਦੀ ਪਾਣੀ ਦੇ ਨਾਲ, ਕਿਉਂਕਿ ਘਰਾਂ ਦੇ ਵਿੱਚ ਨਾਰਮਲੀ ਝਾੜੂ ਪੋਚਾ ਔਰ ਸਫਾਈ ਤਾਂ ਹੁੰਦੀ ਹੈ ਸਰ ਜੀ ਅਹ, ਫਰਸ਼ ਨਾਲ, ਠੀਕ ਹੈ ਜੀ, ਪਾਣੀ ਦੇ ਨਾਲ। ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਕਿ ਮੈਂ ਦੇਖੇ ਜ਼ਿਆਦਾਤਰ ਨੀਚੋਂ ਦੇ ਦਰਵਾਜ਼ੇ?
ਇਸ ਜਿਹੜਾ ਇਹ ਪ੍ਰੋਡਕਟ ਹੁੰਦਾ ਜੀ, ਇਹਦੇ ਵਿੱਚ ਵਾਟਰ ਰੈਜ਼ਿਸਟੈਂਸ ਹੁੰਦਾ ਹੈਗਾ।
Okay sir.
ਇਹ ਵਾਟਰ ਨੂੰ ਰੈਜ਼ਿਸਟ ਕਰੇਗਾ।
ਠੀਕ ਹੈ ਜੀ।
ਵਾਟਰ ਪ੍ਰੂਫ ਲਈ ਸਾਡੇ ਕੋਲ ਪੀਵੀਸੀ ਡੋਰਸ ਹੈਗੇ ਨੇ, ਉਹਦੇ ਲਈ ਸਾਡੇ ਕੋਲ ਅਲੱਗ ਸੈਕਸ਼ਨ ਹੈਗਾ।
ਠੀਕ ਹੈ ਜੀ।
ਇਹ ਹੋ ਗਏ ਡਰਾਈ ਏਰੀਆਸ ਲਈ, ਜਿੱਦਾਂ ਆਪਣੇ ਬੈਡਰੂਮਸ ਹੋ ਗਏ ਆਪਣੇ, ਆਪਣੇ ਲੌਬੀ ਏਰੀਆਸ ਹੋ ਗਏ, ਜਿੱਦਾਂ ਮੇਨ ਡੋਰ ਵੀ ਹੋ ਗਿਆ।
ਹੈ ਜੀ। Okay, okay. ਠੀਕ ਹੈ ਜੀ।
ਵਾਸ਼ਰੂਮਸ ਲਈ ਸਾਡੇ ਕੋਲ ਅਲੱਗ ਕੈਟਾਗਰੀ ਹੈਗੀ ਹੈ।
ਅਲੱਗ।
ਠੀਕ ਹੈ ਸਰ।
ਬਾਕੀ ਇਸ ਦੇ ਵਿੱਚ ਜਿਹੜਾ ਪ੍ਰੋਡਕਟ ਮੇਨ ਜਿਹੜਾ ਇਹਦਾ ਗਾਰੰਟੀ ਫੀਚਰਸ ਰਹਿੰਦਾ, ਅਗਰ ਇਸ ਆਪਣਾ ਬੈਂਡਿੰਗ ਹੁੰਦਾ ਹੈ, ਦਰਵਾਜ਼ਾ ਬੈਂਡ ਹੋ ਜਾਏ ਜਾਂ ਟਵਿਸਟ ਹੋ ਜਾਏ, ਡੋਰ ਦੀ ਰਿਪਲੇਸਮੈਂਟ ਹੈ।
ਹੂੰ। Okay.
ਸਾਡੇ ਵੱਲੋਂ ਪੰਦਰਾਂ ਇਅਰਸ ਦਾ ਗਾਰੰਟੀ ਬੈਕਅਪ ਮਿਲੇਗਾ। ਅਗਰ ਡੋਰ ਬੈਂਡ ਹੁੰਦਾ ਹੈ ਤੇ ਡੋਰ ਆਪਾਂ Free of cost change ਕਰਕੇ ਦਵਾਂਗੇ ਜੀ।
Okay sir. ਫ੍ਰੀ ਆਫ ਕੋਸਟ ਚੇਂਜ ਕਰਕੇ ਦਊਂਗੇ। ਠੀਕ ਹੈ ਸਰ, ਹੋਰ ਕੀ ਹੈ ਸਰ ਤੁਹਾਡੇ ਕੋਲ ਇਸ ਵਾਰ ਖਾਸ?
ਜੇ ਮੈਂ ਤੁਹਾਨੂੰ ਆਪਣਾ ਪ੍ਰੋਡਕਟ ਦਿਖਾ ਰਿਹਾ ਸੀਗਾ, ਇਹਦੇ ਵਿੱਚ ਵੀਨੀਅਰ ਪੈਨਲ ਆ ਜਾਂਦਾ ਹੈਗਾ।
ਹਾਂਜੀ। Okay.
ਇਹਦੇ ਵਿੱਚ ਪੈਨਲ ਦੇ ਵਿੱਚ ਹੀ ਬਣਿਆ ਹੋਇਆ ਵੀਨੀਅਰ ਔਰ ਸਿੰਗਲ ਪਾਰਟ ਚ ਬਣਿਆ ਹੋਇਆ, ਕੋਈ ਜੁਆਇੰਟ ਨਹੀਂ ਹੁੰਦਾ ਇਹਦੇ ਵਿੱਚ।
ਹੂੰ। Okay sir.
Example, ਇਹਦਾ ਫਰੰਟ ਬੈਕ ਸੇਮ ਰਹੇਗਾ।
ਓਕੇ।
ਔਰ ਇਹ ਹਾਰਡਵੁੱਡ ਹੁੰਦੀ ਹੈਗੀ, ਜਿਸ ਤਰ੍ਹਾਂ ਆਪਾਂ ਸਾਲ ਤੇ ਬਰਮਾ ਚਾਮ ਹਾਰਡਵੁੱਡਸ ਦੇ ਵਿੱਚ ਬਣਾ ਰਹੇ ਹਾਂ।
ਹਾਂਜੀ।
ਆਮ ਜਿਹੜੀਆਂ ਲੱਕੜਾਂ ਮਾਰਕੀਟ 'ਚ ਹੁੰਦੀਆਂ ਨੇ, ਉਹ ਪਾਈਨ ਹੁੰਦੀਆਂ ਨੇ ਜਾਂ ਕੈਲਾਂ ਹੁੰਦੀਆਂ ਨੇ।
ਹੂੰ।
ਇਹਦੇ ਵਿੱਚ ਆਪਾਂ ਟੋਟਲੀ ਹਾਰਡਵੁੱਡ ਇੰਡਿਊਸ ਕੀਤੀ ਹੋਈ ਹੈ ਔਰ ਕੰਪਲੀਟ ਕੰਪੈਕਟ ਹੈਗਾ।
ਠੀਕ ਹੈ ਜੀ। ਠੀਕ ਹੈ ਸਰ।
ਔਰ ਇਹਦੇ ਵਿੱਚ ਸਾਡਾ ਗਾਰੰਟੀ ਫੀਚਰ ਸੇਮ ਰਹੇਗਾ ਪੰਦਰਾਂ ਇਅਰਸ ਦਾ।
ਪੰਦਰਾਂ ਇਅਰਸ ਦਾ।
ਜੀ।
ਠੀਕ ਹੈ ਸਰ। ਤੇ ਆ
ਹੁਣ ਇਹ ਵਾਲੇ ਮੇਨ ਡੋਰਸ ਲਈ ਆ ਗਿਆ, ਜਿੱਦਾਂ ਆਪਾਂ ਐਂਟਰੈਂਸ ਤੇ ਲਗਾਉਂਦੇ ਆ ਘਰਾਂ ਦੇ ਵਿੱਚ, ਤੇ ਐਂਟਰੈਂਸ ਪ੍ਰੋਡਕਟ ਆ ਗਿਆ।
ਇਹ ਸਾਗਵਾਨ ਦੱਸੀ ਸੀ ਸਰ।
ਇਹ ਸਾਗਵਾਨ ਵੁੱਡ ਦੇ ਵਿੱਚ ਆ ਜਾਂਦਾ ਜੀ।
ਠੀਕ ਹੈ ਜੀ।
ਇਹਦੇ ਵਿੱਚ ਪਿਓਰ ਸਾਗਵਾਨ ਵੁੱਡ ਲੱਗੀ ਹੋਈ ਹੈ ਔਰ Back side ਇਹਦਾ ਵੀਨੀਅਰ ਲੱਗਿਆ ਹੋਇਆ, ਫਰੰਟ ਤੇ ਸਾਰੀ ਸਾਗਵਾਨ ਦੀ ਐਮਬੋਸਿੰਗ ਹੈ, ਜਿਸ ਤਰ੍ਹਾਂ ਦੀ ਗ੍ਰੇਸ ਆ ਰਹੀ ਹੈਗੀ ਹੈ।
Okay sir. ਠੀਕ ਹੈ ਸਰ।
ਇਹ ਮੇਨ ਡੋਰਸ ਲਈ ਆ ਗਿਆ ਆਪਣਾ ਪ੍ਰੋਡਕਟ ਜੀ।
ਮੇਨ ਡੋਰ ਤੇ। ਠੀਕ ਹੈ, ਇਹ ਵੈਸੇ ਤਾਂ ਮੇਨ ਡੋਰ ਲਈ ਹੈਗਾ, ਬਾਕੀ ਬਟ ਇਹ ਜਿੱਥੇ ਮਰਜ਼ੀ ਲਗਾ ਸਕਦੇ ਹੋ ਡਿਜ਼ਾਈਨ ਜਿਸ ਤਰ੍ਹਾਂ ਮਤਲਬ ਅਗਰ ਕੋਈ ਕਸਟਮਰ ਇਹ ਡਿਜ਼ਾਈਨ ਅਲੱਗ ਲੈਣਾ ਹੋਵੇ, ਤੁਹਾਡੇ ਕੋਲ ਅਵੇਲੇਬਲ ਤਾਂ ਹੋਏਗਾ ਡਿਜ਼ਾਈਨ।
ਹਾਂ ਜੀ, ਦੇਖੋ, ਆਪਣੀ ਚੋਇਸ ਦੇ ਅਕੋਰਡਿੰਗ ਹੈਗਾ, ਕੌਣ ਕਿੱਧਰ ਲਗਾਉਣਾ ਚਾਹੁੰਦਾ, ਉਹਦੇ ਅਕੋਰਡਿੰਗ ਆਪਣਾ ਉਹ ਲਗਾ ਸਕਦਾ ਪਰਸਨ।
ਉਸ ਤਰ੍ਹਾਂ ਦਾ ਦਰਵਾਜ਼ਾ ਤੁਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਦਿੰਦੇ ਹੋ।
ਬਿਲਕੁਲ ਬਿਲਕੁਲ, ਸਾਡੇ ਕੋਲ ਸਪੈਸੀਫਿਕੇਸ਼ਨ ਹਰ ਚੀਜ਼ ਦੀ ਹੈ, ਆਪਣੇ ਅਕੋਰਡਿੰਗਲੀ ਕਸਟਮਰ ਲਗਵਾ ਸਕਦਾ ਜਿੱਦਾਂ ਲਗਾਉਣਾ ਹੈ।
ਠੀਕ ਠੀਕ ਹੈ ਸਰ। ਠੀਕ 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 ਸਰ।
ਇਸ ਤਰ੍ਹਾਂ ਜਿਹੜੇ ਵਾਲੇ ਪ੍ਰੋਡਕਟਸ ਹੋ ਗਏ, ਇਹ ਇਹਦੇ ਵਿੱਚ ਆਪਾਂ ਪੀਵੀਸੀ ਵੈਕਿਊਮ ਕੋਟਿੰਗ ਕੀਤੀ ਹੋਈ ਹੈ। ਇਹ ਮੈਂ ਤੁਹਾਨੂੰ ਕਹਿ ਰਿਹਾ ਸੀ, ਵਾਸ਼ਰੂਮਸ ਲਈ ਸਾਡੇ ਕੋਲ ਇਹ ਵਾਲਾ ਪ੍ਰੋਡਕਟ ਹੁੰਦਾ ਹੈ।
Okay sir. Okay sir.
ਇਹ ਇੱਕ ਵਿਨਾਈਲ ਫੋਇਲ ਹੁੰਦੀ ਹੈਗੀ, ਇਹ ਵਾਟਰਪ੍ਰੂਫ ਹੁੰਦੀ ਹੈ, ਇਹਨੂੰ ਪਾਣੀ ਦਾ ਵੀ ਕੋਈ ਪ੍ਰੋਬਲਮ ਨਹੀਂ ਹੁੰਦਾ ਹੈਗਾ ਜੀ।
ਹੂੰ। ਠੀਕ ਹੈ, ਵਾਟਰਪ੍ਰੂਫ ਵਾਸ਼ਰੂਮ ਲਈ ਸਪੈਸ਼ਲ ਹੈ।
ਔਰ ਇਹ ਰੈਡੀ ਟੂ ਯੂਜ਼ ਪ੍ਰੋਡਕਟ ਹੈਗਾ, ਇਹਦੇ ਤੇ ਵੀ ਤੁਹਾਨੂੰ ਕੁਝ ਕਰਵਾਉਣ ਦੀ ਜ਼ਰੂਰਤ ਨਹੀਂ ਹੈ, ਕੋਈ ਪੇਂਟ ਪਾਲਿਸ਼ ਨਹੀਂ ਕਰਨਾ।
ਠੀਕ ਹੈ, ਇਹਦੀ ਵੀ ਸਰ ਜੀ ਉਨੀ ਗਾਰੰਟੀ ਹੈਗੀ ਹੈ?
ਇਹਦੀ ਵੀ ਗਾਰੰਟੀ ਸੇਮ ਹੈਗੀ ਹੈ।
ਤੇ ਸਰ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਕੀ ਹੈ?
ਦੇਖੋ ਜੀ, ਪ੍ਰਾਈਸ ਇਹਦੇ ਵਿੱਚ ਸਟਾਰਟਿੰਗ ਮੈਂ ਤੁਹਾਨੂੰ ਦੱਸਿਆ ਕਿ ਰੇਂਜ ਆਪਣੀ ਪੰਜ ਛੇ ਹਜ਼ਾਰ ਤੋਂ ਹੋ ਜਾਂਦੀ ਹੈ, ਬਾਕੀ ਮਾਡਲ ਦੀ ਵਰਕਿੰਗ ਹੈ।
ਬਾਕੀ ਜਿਸ ਤਰ੍ਹਾਂ
ਐਗਜ਼ਾਮਪਲ, ਆਪਾਂ ਹੁਣ ਡੈਕੋਰੇਸ਼ਨ ਐਡ ਕਰਵਾਉਂਦੇ ਹਾਂ ਇਹਦੇ ਵਿੱਚ, ਉਹਦੇ ਅਕੋਰਡਿੰਗ ਉਹਦਾ ਪ੍ਰਾਈਸ ਹੋ ਜਾਏਗਾ।
ਹਾਂ ਹਾਂ
ਅਪਰੋਕਸੀਮੇਟ ਜਿਹੜੀ ਰੇਂਜ ਆ ਜਾਂਦੀ ਹੈ, ਪੰਜ ਦਸ ਹਜ਼ਾਰ ਦੇ ਵਿੱਚ ਵਿੱਚ ਰਨਿੰਗ ਰੇਂਜਸ ਆ ਜਾਂਦੀਆਂ ਨੇ।
ਠੀਕ ਹੈ।
ਬਾਕੀ ਰੇਂਜਸ ਡਿਪੈਂਡ ਕਰਦਾ ਕਿ ਆਪਾਂ ਕੀ ਚੀਜ਼ ਤਿਆਰ ਕਰਵਾ ਰਹੇ ਹਾਂ।
ਇੱਕ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹਨਾ ਸਰ, ਵੈਸੇ ਮੈਂ ਦੇਖਿਆ ਅੱਜ ਅੱਜ ਕੱਲ ਤੁਸੀਂ ਦੇਖਦੇ ਹੋ YouTube ਤੇ ਕਾਫੀ ਜਾਣੀ ਕਿ ਵੀਡੀਓਜ਼ ਵਗੈਰਾ ਚੱਲਦੀਆਂ ਨੇ, ਤਿੰਨ ਹਜ਼ਾਰ ਦਾ ਦਰਵਾਜ਼ਾ, ਪੱਚੀ ਸੌ ਦਾ ਦਰਵਾਜ਼ਾ, ਉਹਨਾਂ ਦੇ ਵਿੱਚ ਇਹਨਾਂ ਦੇ ਫਰਕ ਕੀ ਹੈ ਸਰ?
ਦੇਖੋ ਜੀ, ਸਭ ਤੋਂ ਜਿਹੜੀ ਵੱਡੀ ਫਰਕ, ਅਸੀਂ ਕੋਈ ਵੀ ਕਿਤੇ ਕੋਈ ਬੋਰਡ ਨਹੀਂ ਯੂਜ਼ ਕੀਤਾ ਹੋਇਆ।
ਹੂੰ।
ਜਿਹੜਾ ਕਿ ਕੋਈ ਆਪਾਂ ਪ੍ਰੋਡਕਟ ਦੇਖਦੇ ਆ ਤਿੰਨ ਚਾਰ ਹਜ਼ਾਰ ਵਾਲੇ ਹੁੰਦੇ ਆ, ਉਹ ਹੁੰਦਾ ਹੀ ਬੋਰਡ ਦੇ ਉੱਪਰ ਹੈ।
ਹੂੰ।
ਉਹਦੀ ਆਬਵੀਅਸਲੀ ਕਿ ਆਪਾਂ ਜੇ ਬੋਰਡ ਦੇ ਉੱਪਰ ਹੀ ਕੋਈ ਪ੍ਰੋਡਕਟ ਨੂੰ ਲੈਮੀਨੇਟ ਕਰਕੇ ਇੰਨੇ ਦਾ ਬਣਾ ਸਕਦੇ ਆ, ਉਹ ਕੋਈ ਵੀ ਦੇ ਸਕਦਾ ਹੈ।
ਬੋਰਡ ਹੁੰਦਾ ਵਾ। ਬਿਲਕੁਲ ਬਿਲਕੁਲ।
ਤਿੰਨ ਹਜ਼ਾਰ ਦਾ ਜੇ ਆਪਾਂ ਬਿਲਡਰ ਮੇਡ ਪ੍ਰੋਡਕਟ ਬਣਾਈਏ, ਉਹ ਆਪਣਾ ਇੱਕ ਸਸਤੀ ਰੇਂਜ ਵਾਲਾ ਆਪਾਂ ਕਢਵਾ ਸਕਦੇ ਹਾਂ ਉਹ ਡੋਰ ਨੂੰ
ਹੂੰ ਹੂੰ। ਮੈਂ ਇੱਕ ਚੀਜ਼ ਇੱਕ ਚੀਜ਼ ਦੇਖੀ ਹੈ ਵੀ ਅਹ, ਇੱਕ ਵੀਡੀਓ ਵੀ ਮੈਂ ਦੇਖੀ ਸੀਗੀ, ਉਹਦੇ ਵਿੱਚ ਸਰਮਾਈਕਾ ਨਹੀਂ ਹੁੰਦਾ ਸਰ, ਇਹ ਕੋਈ ਜਿਸ ਤਰ੍ਹਾਂ ਕੀ ਵਾਲਪੇਪਰ ਹੁੰਦਾ ਇਸ ਤਰ੍ਹਾਂ ਟਾਈਪ ਦਾ ਅੱਗੇ ਲਾ ਦਿੰਦੇ, ਦੇਖਣ 'ਚ ਬਿਲਕੁਲ ਸਰਮਾਈਕਾ ਲੱਗਦਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਮਤਲਬ ਕਿ।
ਜੀ। ਇਹ ਫੋਇਲ ਹੀ ਇਸ ਤਰ੍ਹਾਂ ਦੀ ਉਹ ਹੁੰਦਾ ਹੈਗਾ ਕਿ ਇੱਕ ਨਾ ਸ਼ੀਟ ਹੁੰਦੀ ਹੈ, ਉਹਦੇ ਉੱਪਰ ਇੱਕ ਪ੍ਰਿੰਟਿੰਗ ਹੋਈ ਹੁੰਦੀ ਹੈ, ਉਹਨੂੰ ਆਪਾਂ ਪ੍ਰਿੰਟਡ ਡੋਰ ਕਹਿੰਦੇ ਹੈਗੇ ਆ, ਲੇਕਿਨ ਉਹ ਮਾਈਕਾ ਨਹੀਂ ਹੁੰਦਾ ਹੈਗਾ, ਉਹ ਇੱਕ ਅਲੱਗ ਚੀਜ਼ ਹੈਗੀ ਹੈ ਜੀ।
ਹੂੰ। ਠੀਕ ਹੈ ਸਰ। ਅਲੱਗ ਚੀਜ਼ ਆ, ਉਹ ਤਾਂ ਵੈਸੇ ਹੀ ਥੋੜਾ ਜਿਹਾ ਪਾਣੀ ਪਿਆ ਤੇ ਗਿਆ ਨਹੀਂ।
ਐਕਚੁਅਲੀ ਕੀ ਹੈ ਜੀ, ਦੇਖੋ, ਆਪਣੀ ਯੂਜ਼ੇਜ ਹੈ, ਤੁਸੀਂ ਮਾਲ ਬਣਾ ਕੇ ਸਿਰਫ ਸੇਲ ਆਊਟ ਦਾ ਤੁਹਾਡਾ ਪਰਪਸ ਹੈ ਜਾਂ ਤੁਹਾਡਾ ਕਸਟਮਰ ਨੂੰ ਐਕਸਪੀਰੀਅੰਸ ਵਧੀਆ ਦੇਣ ਦਾ ਪਰਪਸ ਹੈ, ਇਹ ਚੀਜ਼ ਦਾ ਬਹੁਤ ਫਰਕ ਹੁੰਦਾ ਜੀ ਮਾਰਕੀਟ 'ਚ।
ਬਿਲਕੁਲ। ਹੂੰ। ਬਿਲਕੁਲ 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 ਸਰ। ਤੇ ਸਰ ਹੋਰ ਕੀ ਹੈ ਤੁਹਾਡੇ ਕੋਲ ਇਸ ਵਾਰ ਖਾਸ, ਦਿਖਾਇਓ ਜਰਾ।
ਜੀ, ਅਸੀਂ ਇਸ ਤੋਂ ਇਲਾਵਾ ਮਾਡੂਲਰ ਵਾਰਡਰੋਬਸ ਅਸੀਂ ਬਣਾ ਰਹੇ ਹੈਗੇ ਆ।
ਹਾਂ ਹਾਂਜੀ।
ਇਹ ਵਾਰਡਰੋਬ ਸੈਂਡਡ ਮੈਟ ਫਿਨਿਸ਼ ਹੁੰਦੀਆਂ ਨੇ।
Okay sir.
ਇਹਦੇ ਉੱਪਰ ਸਾਰਾ ਜਿਹੜਾ ਹੈਗਾ ਸਿਲਕ ਮੈਟ ਫਿਨਿਸ਼ ਦਾ ਵਰਕ ਹੋਇਆ ਹੋਇਆ।
ਠੀਕ ਹੈ ਜੀ।
ਇਹਦੇ ਤੇ ਕੋਈ ਵੀ ਤੁਹਾਨੂੰ ਜਿਹੜਾ ਪ੍ਰੋਡਕਟ ਹੈਗਾ, ਵੇਵਨੈਸ ਨਹੀਂ ਆਏਗੀ ਕਿਤੇ।
ਠੀਕ ਹੈ।
ਸਾਰਾ ਸਾਡਾ ਪ੍ਰੈਸਡ ਮਟੀਰੀਅਲ ਹੁੰਦਾ ਹੈਗਾ।
ਠੀਕ ਹੈ ਜੀ।
ਔਰ ਇਹਦੇ ਵਿੱਚ ਅਸੀਂ ਫਿਨਿਸ਼ਿੰਗ, ਫਿਟਿੰਗ ਸਾਰੀ ਇਨਕਲੂਡ ਕਰਕੇ ਦੇ ਰਹੇ ਹਾਂ।
ਹਾਂ।
ਐਗਜ਼ਾਮਪਲ, ਇਹਦੇ ਵਿੱਚ ਸਾਰੀਆਂ ਫਿਟਿੰਗਸ ਨੇ, ਸਭ ਇਨਕਲੂਡ ਰਹਿਣਗੀਆਂ।
ਠੀਕ ਹੈ ਸਰ।
ਆਪਾਂ ਇੰਸਟਾਲੇਸ਼ਨ ਸਾਈਟਸ ਤੇ ਆਪਾਂ ਕਰਵਾ ਕੇ ਦੇ ਰਹੇ ਹੈਗੇ ਆ।
ਓਕੇ।
ਫਿਨਿਸ਼ ਕੁਆਲਿਟੀ ਦੇ ਵਿੱਚ ਇਹਦੇ ਵਿੱਚ ਵੀ ਕੋਈ ਜੇ ਐਰਰ ਆ ਜਾਵੇ, ਰਿਪਲੇਸਮੈਂਟ ਹੈ ਮਟੀਰੀਅਲ ਦੀ।
ਠੀਕ ਹੈ ਸਰ।
ਸਾਰਾ ਪ੍ਰੀਮੀਅਮ ਫਿਨਿਸ਼ ਮਟੀਰੀਅਲ ਹੈਗਾ ਔਰ ਜੇ ਤੁਸੀਂ ਕੁਆਲਿਟੀ ਦੀ ਗੱਲ ਕਰੋ ਤਾਂ ਇਹਦੇ ਵਿੱਚ ਵੀ ਸਾਡੀ ਪੰਦਰਾਂ ਇਅਰ ਬੈਕਅਪ ਗਾਰੰਟੀ ਹੈਗੀ ਹੈ।
ਅੱਛਾ ਸਰ, ਆਪਣੇ ਕੋਲ ਅ, ਅ, ਗੱਲ ਕਰ ਲਈਏ ਤੇ ਕਿੰਨੇ ਕੁ ਅ, ਤਰ੍ਹਾਂ ਦੇ ਦਰਵਾਜ਼ੇ ਹੈਗੇ ਆ? ਮਾਡਲ ਦੀ ਗੱਲ ਕਰ ਲਈਏ, ਕਿੰਨੇ ਕੁ ਮਾਡਲ?
ਜੀ, ਮਾਡਲ ਦੀ ਅਗਰ ਗੱਲ ਕਰੀਏ ਤੇ ਦੇਖੋ, ਅਸੀਂ ਇੱਥੇ ਲਿਖ ਕੇ ਲਗਾਇਆ ਹੋਇਆ ਹੈ। ਸਾਡੇ ਕੋਲ teak veneer, moulded P V C, laminate, solid wood, steel doors ਤੇ ਸੱਤ ਅੱਠ ਤਰ੍ਹਾਂ ਦੀ ਸਾਰੀ ਕੈਟਾਗਰੀ ਅਸੀਂ ਕਵਰ ਕਰਦੇ ਹੈਗੇ ਆ।
ਠੀਕ ਹੈ ਜੀ। ਬਾਕੀ ਡਿਜ਼ਾਈਨ ਜਿਸ ਤਰ੍ਹਾਂ ਕਸਟਮਰ ਨੂੰ ਚਾਹੀਦਾ
ਐਸ ਪਰ ਕਸਟਮਾਈਜ਼ੇਸ਼ਨ, ਜਿਸ ਤਰ੍ਹਾਂ ਕਸਟਮਰ ਚਾਹੇ।
ਠੀਕ ਹੈ।
ਬਾਕੀ ਅਸੀਂ ਇਸ ਤੋਂ ਇਲਾਵਾ ਮਾਡੂਲਰ ਕਿਚਨਸ ਵੀ ਬਣਾਉਂਦੇ ਆ ਜੀ, ਵਾਰਡਰੋਬਸ ਵੀ ਬਣਾਉਂਦੇ ਆ। ਇਹ ਸਾਰੇ ਸਾਡੀ ਪ੍ਰੋਡਕਟ ਰੇਂਜ ਅਸੀਂ ਕਵਰ ਕਰਦੇ।
ਹਾਂਜੀ, ਹਾਂਜੀ। ਆਈਏ ਸਰ। ਹਾਂਜੀ ਸਰ।
ਇਹ ਸਾਡਾ ਕਲਾਸਿਕ ਟੱਚ ਵਾਰਡਰੋਬ ਆ ਜਾਂਦਾ ਜੀ। ਇਹਦੇ ਵਿੱਚ ਰੈਟਨ ਗਲਾਸ ਸਾਰੀ ਅੰਦਰ ਫਿਟਿੰਗਸ ਹੋ ਰੱਖੀਆਂ ਨੇ। ਇਹ ਡੀਕੋ ਫੋਇਲ ਵਾਰਡਰੋਬ ਹੈਗੀ ਹੈ।
Okay.
ਇਹਦਾ ਜਸਟ ਲਾਈਕ ਗ੍ਰੇਸ ਹੈਗਾ ਪੀਯੂ ਮੈਟ ਵਰਗਾ, ਜਿੱਦਾਂ ਆਪਾਂ ਉੱਪਰ ਪੀਯੂ ਪੇਂਟ ਕਰਾਇਆ ਹੋਵੇ।
ਠੀਕ ਹੈ। ਠੀਕ ਹੈ।
ਪਰ ਇਹਦੇ ਵਿੱਚ ਆਪਾਂ ਇਕਨੋਮਿਕਲ ਰੇਂਜ ਇਹਨੂੰ ਬਣਾਇਆ ਹੋਇਆ ਹੈ। ਇਹਨੂੰ ਆਪਾਂ ਪੀਯੂ ਮੈਟ ਫੋਇਲ ਨੂੰ ਉੱਪਰ ਰੈਪਿੰਗ ਕੀਤੀ ਹੋਈ ਹੈ।
Okay sir.
CNC ਕਰਕੇ ਅਸੀਂ ਇਹ ਪ੍ਰੋਡਕਟ ਨੂੰ ਜਸਟ ਲਾਈਕ ਇਹਦੀ ਗ੍ਰੇਸ ਕੱਢਤੀ ਪੀਯੂ ਮੈਟ ਵਰਗੀ। ਇਹਦੇ ਵਿੱਚ ਵੀ ਅਗੇਨ ਸਾਰੀਆਂ ਫਿਟਿੰਗ ਸਭ ਇਨਕਲੂਡ ਰਹਿਣਗੀਆਂ। ਇਹ ਇੱਕ ਪ੍ਰੀਮੀਅਮ ਪ੍ਰੋਡਕਟ ਆ ਜਾਂਦਾ ਹੈਗਾ, ਜੇ ਆਪਾਂ ਪ੍ਰੀਮੀਅਮ ਰੇਂਜ ਲੈਣਾ ਹੋਵੇ। ਅਗਰ ਆਪਾਂ ਥੋੜੀ ਜਿਹੀ ਰੇਂਜ ਇਕਨੋਮਿਕਲ ਕਰਨੀ ਹੋਵੇ ਤਾਂ ਆਪਾਂ ਇਸ ਪ੍ਰੋਡਕਟ ਚ ਆ ਸਕਦੇ ਹਾਂ।
ਅੱਛਾ ਸਰ, ਇਹਦੀ ਫਿਟਿੰਗ ਕਿੱਦਾਂ ਹੁੰਦੀ ਹੈ ਘਰ ਦੇ ਵਿੱਚ, ਅਗਰ ਕਿਸੇ ਨੇ ਘਰੇ ਫਿਟਿੰਗ ਕਰਾਣੀ ਹੋਵੇ?
ਇਹ ਸਾਰਾ ਅਸੀਂ ਰੈਡੀਮੇਡ ਆਪਣਾ ਬਣਾ ਕੇ ਲੈ ਕੇ ਜਾਵਾਂਗੇ ਫੈਕਟਰੀ ਤੋਂ। ਅਸੀਂ ਘਰ ਜਾ ਕੇ ਸਿਰਫ ਅਸੈਂਬਲਿੰਗ ਕਰਨੀ ਹੈ।
ਅਸੈਂਬਲਿੰਗ ਕਰਨੀ ਹੈ।
ਜੀ, ਉੱਥੇ ਅਸੀਂ ਘਰ ਜਾ ਕੇ ਕੋਈ ਖਿਲਾਰਾ, ਕੋਈ ਗੰਦ ਨਹੀਂ ਪਾਉਣਾ ਹੈਗਾ। ਅਸੀਂ ਉੱਥੇ ਜਾ ਕੇ ਸਿਰਫ ਅਸੈਂਬਲਿੰਗ ਕਰਾਂਗੇ।
ਠੀਕ ਹੈ ਸਰ।
ਅਸੈਂਬਲਿੰਗ ਲਈ ਸਾਡੀ ਟੀਮ ਆਪਦੀ ਇਨ ਹਾਊਸ ਟੀਮ ਹੁੰਦੀ ਹੈ।
ਠੀਕ ਹੈ।
ਅਸੀਂ ਆਪਦੇ ਪਰਸਨ ਪ੍ਰੋਵਾਈਡ ਕਰਾਂਗੇ।
ਠੀਕ ਹੈ ਸਰ। ਆ ਨੈਕਸਟ ਰਹਿ ਗਿਆ ਸਰ, ਇਹ ਰਹਿ ਗਿਆ ਵੀ ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਜੀ, ਇਹ ਮਾਡੂਲਰ ਕਿਚਨ ਆ ਜਾਂਦਾ ਜੀ।
ਹਾਂਜੀ।
ਇਹ ਨਿਊ ਕਲਾਸਿਕ ਕਨਸੈਪਟ ਹੈ।
Okay.
ਉੱਪਰ ਤੁਸੀਂ ਦੇਖੋਗੇ ਸਾਰਾ ਕਲਾਸਿਕ ਕੀਤਾ ਹੋਇਆ ਹੈ, ਨੀਚੇ ਸਾਰਾ ਆਪਾਂ ਮਾਡਰਨ ਲੁੱਕ ਚ ਕੀਤਾ ਹੋਇਆ ਹੈ।
ਠੀਕ ਹੈ। ਠੀਕ ਹੈ ਜੀ।
ਇਹ ਐਕ੍ਰੈਲਿਕ ਫਿਨਿਸ਼ ਵਾਟਰ ਕਿਚਨਸ ਆ ਜਾਂਦੀਆਂ ਨੇ। ਇਹਦੇ ਵਿੱਚ ਵੀ ਕੰਪਲੀਟ ਆਪਾਂ ਸਾਰਾ ਕੁਝ ਬਣਾ ਕੇ ਦੇ ਰਹੇ ਹੈਗੇ ਆ।
ਠੀਕ ਹੈ ਜੀ।
ਜਿਹਦੇ ਵਿੱਚ ਜਿਹੜੀ ਕੁਆਲਿਟੀ ਆਪਣੀ ਆਪਾਂ ਕਰ ਰਹੇ ਹਾਂ, H D M R quality ਹੈ, ਬੈਕ ਪੈਨਲਿੰਗ P V C ਹੈ, ਵਿਦ ਫਿਟਿੰਗਸ, ਵਿਦ ਹਾਰਡਵੇਅਰ ਸਾਰਾ ਕੁਝ ਇੰਕਲੂਡ ਦੇ ਰਹੇ ਹਾਂ।
ਇਹ ਲੱਕੜ ਕਿਹੜੀ ਲੱਗੀ ਸਰ ਇਹਦੇ?
ਇਹ H D H M R base product ਹੈ ਜੀ।
Okay sir.
ਇਹਦੇ ਤੇ ਕੋਈ ਵੀ ਕਿਤੇ ਲੱਕੜ ਨਹੀਂ ਯੂਜ਼ ਹੋਈ ਹੋਈ।
Okay.
ਔਰ ਬੈਕ ਪੈਨਲਿੰਗ ਸਾਰੀ P V C ਹੈ।
ਹੂੰ।
ਇਹ ਆਪਾਂ ਸਾਰਾ ਸੀਲਡ ਕੀਤਾ ਹੋਇਆ ਹੈ।
ਸੀਲਡ ਕੀਤਾ ਹੈ।
ਇਹਦੇ ਵਿੱਚ ਟਰਮਾਈਟ ਦਾ, ਵਾਟਰ ਦਾ ਕੋਈ ਅਟੈਕ ਨਹੀਂ ਆਏਗਾ। ਪੰਦਰਾਂ ਇਅਰਸ ਦਾ ਸਾਡਾ ਇਹਦੇ ਵਿੱਚੋਂ ਵੀ ਬੈਕਅਪ।
ਤੇ ਆਪਾਂ ਕੋਸਟ ਦੀ ਗੱਲ ਕਰ ਲਈਏ ਸਰ ਜੀ, ਇਹ ਅਗਰ ਪੂਰੀ ਫਿਟਿੰਗ ਕਰਾਣੀ ਹੋਵੇ ਕਿ- ਕਿੰਨੇ ਕੁ ਦੀ ਹੋ ਜਾਂਦੀ ਹੈ?
ਅਹ ਦੇਖੋ ਸਰ, ਜਿਹੜਾ ਇਹ ਵਾਲਾ ਪ੍ਰੋਡਕਟ ਜੇ ਆਪਾਂ ਦੇਖੀਏ, ਇਹਦੇ ਵਿੱਚ ਕਿਚਨਾਂ ਸਟਾਰਟਿੰਗ ਹੋ ਜਾਂਦੀ ਹੈ ਸਾਡੇ ਕੋਲ ਸਵਾ ਲੱਖ ਰੁਪਏ ਤੋਂ।
ਸਵਾ ਲੱਖ ਰੁਪਏ ਤੋਂ।
ਇੱਕ ਨਾਰਮਲ ਕਿਚਨ ਜੇ ਆਪਾਂ ਇੱਕ ਅੱਠ ਬਾਈ ਦਸ ਦੇ ਸੈਕਸ਼ਨ ਦੀ ਗੱਲ ਕਰੀਏ, ਸਵਾ ਲੱਖ ਤੋਂ ਲੈ ਕੇ ਬਾਕੀ ਮਾਡਲ ਉੱਪਰ ਵਰਕਿੰਗ ਕਰਦਾ ਹੈ।
ਇਹ ਕੰਪਲੀਟ ਜਿੱਦਾਂ ਦੀ ਸਵਾ ਲੱਖ ਰੁਪਏ ਦੀ ਇੱਕ ਫਿਟਿੰਗ ਦੱਸੀ ਹੈ ਨਾਰਮਲੀ।
ਜਿਹਦੇ ਵਿੱਚ ਅਸੀਂ ਸਾਰਾ ਵੁਡਨ ਵਰਕ, ਫਿਟਿੰਗ ਸਭ ਇਨਕਲੂਡ ਕਰਕੇ ਦਵਾਂਗੇ।
Okay, ਠੀਕ ਹੈ।
ਪੱਥਰ ਟਾਈਲ ਦਾ ਕਸਟਮਰ ਦਾ ਕੰਮ ਆਪਦਾ ਰਹਿੰਦਾ ਹੈਗਾ, ਉਹ ਬਾਅਦ ਚੋਂ ਹੁੰਦਾ ਕੰਮ।
ਠੀਕ ਹੈ ਸਰ। ਤੇ ਸਰ, ਅਗਰ ਕਿਸੇ ਨੇ ਅ, ਤੁਹਾਡੇ ਕੋਲ ਆਨਲਾਈਨ ਯਾਨੀ ਕਿ ਮੰਗਵਾਉਣਾ ਹੋਵੇ, ਤੁਹਾਡੀ ਵੈਬਸਾਈਟ ਕੀ ਹੈ ਤੇ ਤੁਹਾਡਾ ਫੋਨ ਨੰਬਰ ਕੀ ਹੈ, ਤੇ ਜਿਸ ਦੇ ਨਾਲ ਤੁਹਾਨੂੰ ਕਸਟਮਰ ਨੂੰ ਸੁਵਿਧਾ ਹੋਵੇ ਤੁਹਾਨੂੰ?
ਜੀ। ਜੀ ਬਿਲਕੁਲ, ਮੈਂ ਤੁਹਾਨੂੰ ਆਪਣੀ ਕੰਪਨੀ ਦਾ ਕੈਟਲੌਗ ਦਿਖਾਣਾ। ਸਾਡੀ ਕੰਪਨੀ ਹੈਗੀ ਹੈ ਐਵਰਗ੍ਰੀਨ ਇੰਡਸਟਰੀਜ਼।
ਹੂੰ।
ਇਹ ਫਿਰੋਜ਼ਪੁਰ ਰੋਡ ਤੇ ਸਾਡਾ ਐਡਰੈਸ ਹੈ ਜੀ।
ਇਹ ਤੁਸੀਂ ਕੰਟੈਕਟ ਨੰਬਰ ਦੇਖੋਗੇ, ਇਹਦੇ ਵਿੱਚ ਆ ਰਿਹਾ ਨੌਂ ਅੱਠ ਸੱਤ ਦੋ ਜ਼ੀਰੋ ਦੋ ਦੋ ਤਿੰਨ ਛੇ ਜ਼ੀਰੋ।
ਇਹ ਸਰ WhatsApp number ਹੈ ਤੁਹਾਡਾ?
ਜੀ, ਇਹ ਮੇਰਾ ਪਰਸਨਲ ਨੰਬਰ ਵੀ ਹੈ ਜੀ, ਕੰਟੈਕਟ ਨੰਬਰ ਆਪਣਾ WhatsApp number ਵੀ ਆ ਗਿਆ।
ਠੀਕ ਹੈ ਸਰ।
ਬਾਕੀ ਇਸ ਤੋਂ ਇਲਾਵਾ ਅਸੀਂ ਤੁਹਾਨੂੰ ਤੁਹਾਡੇ ਘਰ ਕੋਈ ਆਨਲਾਈਨ ਤੁਹਾਨੂੰ ਸਰਵਿਸ ਚਾਹੀਦੀ ਹੈ, ਉਹ ਵੀ ਸਾਡੇ ਆਨਲਾਈਨ P D F ਤੁਹਾਨੂੰ ਲਿੰਕ ਸ਼ੇਅਰ ਹੋ ਜਾਣਗੇ ਤੇ ਅਸੀਂ ਆਪਣੀ ਟੀਮ ਵੀ ਤੁਹਾਡੇ ਕੋਲ ਪ੍ਰੈਕਟੀਕਲੀ ਵੀ ਭਿਜਵਾ ਦਿਆਂਗੇ।
ਠੀਕ ਹੈ। ਅਹ ਸਰ, ਅਹ ਸਾਡੀ ਵੀਡੀਓ ਦੇਖ ਕੇ ਅਗਰ ਕੋਈ ਐਗਜ਼ੀਬਿਸ਼ਨ ਤੇ ਆਣਾ ਚਾਹਵੇ ਤੇ ਕਿੰਨੇ ਨੰਬਰ ਹਾਲ 'ਚ ਤੇ ਕਿੰਨਾ ਨੰਬਰ ਸਟਾਲ ਲੱਗਾ ਤੁਹਾਡਾ?
ਜੀ, ਇਹ ਆਪਣਾ ਹਾਲ ਨੰਬਰ ਹੈਗਾ ਜੀ ਦੋ ਔਰ ਸਟਾਲ ਨੰਬਰ ਹੈਗਾ A ਦੋ। ਕੰਪਨੀ ਹੈਗਾ ਐਵਰਗ੍ਰੀਨ ਇੰਡਸਟਰੀਜ਼।
ਠੀਕ ਹੈ ਜੀ, ਤੇ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਕਸਟਮਰ ਨੂੰ?
ਅਹ ਜੀ, ਮੈਂ ਸਾਰਿਆਂ ਨੂੰ ਅਹ ਕਹਿਣਾ ਚਾਹੂੰਗਾ ਕਿ ਜਿਨ੍ਹਾਂ ਜਿਨ੍ਹਾਂ ਦੇ ਘਰ ਬਣ ਰਹੇ ਆ ਜਾਂ ਜਿਨ੍ਹਾਂ ਦਾ ਸਾਡੇ ਰਿਲੇਟਡ ਕੁਝ ਕੰਮ ਹੈਗਾ ਹੈ, ਅਹ ਜਿੱਦਾਂ ਕੰਟਰੈਕਟਰਸ, ਬਿਲਡਰ, ਆਰਕੀਟੈਕਟਸ ਹੋ ਗਏ, ਉਹ ਪਲੀਜ਼ ਵਿਜ਼ਿਟ ਕਰਨ ਇਹ ਸ਼ੋਅ ਨੂੰ। ਹਰ ਤਰ੍ਹਾਂ ਦੀ, ਕਾਫੀ ਤਰ੍ਹਾਂ ਦੀ ਵੱਡੀ ਇੰਡਸਟਰੀ ਦਾ ਸ਼ੋਅ ਲੱਗਾ ਹੋਇਆ ਹੈ ਔਰ ਇਹਦੇ ਵਿੱਚ ਡੋਰਸ, ਕਿਚਨਸ, ਵਾਰਡਰੋਬ ਜੋ ਅਸੀਂ ਕੰਮ ਕਰ ਰਹੇ ਹੈਗੇ ਆ। ਸਾਡੇ ਲਈ ਕੋਈ ਵੀ ਸੇਵਾ ਹੋਏ, you are most welcome. ਅਸੀਂ ਹਰ ਤਰ੍ਹਾਂ ਦਾ ਪ੍ਰੋਡਕਟ ਤੁਹਾਡੇ ਲਈ ਕਸਟਮਾਈਜੇਸ਼ਨ ਕਰਕੇ ਦੇਵਾਂਗੇ, ਅੱਛੇ ਰੇਟਾਂ ਦੇ ਵਿੱਚ ਕਰਕੇ ਦੇਵਾਂਗੇ ਔਰ ਤੁਹਾਡੇ ਨਾਲ ਵਧੀਆ ਲਿੰਕ ਜੋੜਾਂਗੇ। Thanks.
ਅਹ ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ ਰਜਤ ਜੀ ਨਾਲ, ਅਹ ਸਾਰੀ ਜਾਣਕਾਰੀ ਦੇ ਦਿੱਤੀ ਹੈ। ਜਿਹੜੇ ਦਰਵਾਜ਼ੇ ਨੇ ਕਾਫੀ ਵਧੀਆ ਕੁਆਲਿਟੀ ਦੇ ਨੇ। ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹਨਾਂ ਦਰਵਾਜ਼ੇ ਦੀ ਜਿਹੜੀ ਗਾਰੰਟੀ ਹੈ, ਪੰਦਰਾਂ ਪੰਦਰਾਂ ਸਾਲ ਦੀ ਜਿਹੜੀ ਗਾਰੰਟੀ ਹੈ, ਤੇ ਉਸ ਤੋਂ ਬਾਅਦ ਵਿੱਚ ਇਸ ਦਰਵਾਜ਼ੇ ਦੇ ਨਾ ਕੋਈ ਸਿਉਂਕ ਲੱਗਣ ਦਾ ਡਰ ਹੈ, ਨਾ ਇਹ ਪਾਣੀ ਦੇ ਵਿੱਚ ਫੁੱਲਣ, ਜਿਹੜੇ ਦਰਵਾਜ਼ੇ ਨਾਲ ਪਾਣੀ ਦੇ ਵਿੱਚ ਫੁੱਲਣਗੇ। ਬਾਕੀ ਤੁਸੀਂ ਸਾਰੀ ਜਾਣਕਾਰੀ ਅਹ, ਤੁਸੀਂ ਸੁਣ ਲਿੱਤੀ ਹੈ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੇਖਦੇ ਰਹੋ SARANA NEWS.